ਐਸ ਵੇਲੇ ਤੁਸੀਂ ਜੁੜੇ ਆ ਸਾਡੇ ਚੈਨਲ ਦੇ ਨਾਲ। ਉਮੀਦ ਰੱਖਦੇ ਹਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਲਾਈਕ, ਕਮੈਂਟਸ ਜ਼ਰੂਰ ਕਰੋਗੇ ਤੇ ਆਪਣੇ ਸੱਜਣ ਬੇਲੀ ਮਿੱਤਰਾਂ ਦੇ ਅੱਗੇ ਵੀ ਇਸ ਨੂੰ ਸ਼ੇਅਰ ਜ਼ਰੂਰ ਕਰੋਗੇ। ਆਓ ਫਿਰ ਦੇਖਦੇ ਹਾਂ ਅੱਜ ਦੀ ਵੀਡੀਓ ਸਾਡੀ।
Punjabi dhaarti sohny log ਦੇ ਨਾਲ Muhammad Javid Iqbal Jutt ਹਾਜ਼ਰ ਖਿਦਮਤ।
ਦੇਖੋ ਜੀ, ਧਰਮ ਨੂੰ ਆਪਾਂ ਕੀ ਕਹਿਣਾ, ਜੇ ਸਾਰੇ ਆਪਣੇ 'ਚ ਇਨਸਾਨੀਅਤ ਹੈਗੀ ਹੈ ਤੇ।
ਵਧੀਆ, ਮਿੱਠੀਆਂ।
ਜੇ ਰੱਬ ਦਾ ਪਿਆਰ ਹੈਗਾ ਤੇ।
ਜਿਸ ਦਿਨ ਦਾ ਅਬਦੁਲ ਖਾਲਕ ਸਾਬਕਾ ਮੋਹਨ ਸਿੰਘ ਕੈਨੇਡਾ ਪਹੁੰਚਿਆ, ਉਸੇ ਦਿਨ ਤੋਂ ਨਿੱਝਰ ਖਾਨਦਾਨ ਦੇ ਵਿੱਚ ਸਾਰਾ ਕੈਨੇਡਾ ਜਿਹੜਾ ਭਰਿਆ ਹੋਇਆ, ਉਹ ਨਿੱਝਰ ਖਾਨਦਾਨ ਖੁਸ਼ੀਆਂ ਦੇ ਨਾਲ ਹਾਲ ਬੇਹਾਲ ਹੋਇਆ ਪਿਆ। ਹਰ ਇੱਕ ਨੂੰ ਦੱਸਦੇ ਆ ਕਿ 1947 ਵੇਲੇ ਜਿਹੜਾ ਸਾਡਾ ਉਸ ਵੇਲੇ ਖਾਨਦਾਨ ਦਾ ਬਾਲ ਬੜਾ ਸੋਹਣਾ ਸੀ, ਸਾਡਾ ਬਾਪ ਦਾ ਬੜਾ ਲਾਡਲਾ ਪੁੱਤਰ ਸੀ, ਸਾਡੇ ਦਾਦੇ ਦਾ ਉਹ ਸਭ ਤੋਂ ਵੱਡਾ ਪੋਤਾ। ਸਾਡਾ ਦਾਦਾ ਉਸ ਨੂੰ ਆਖਦਾ ਹੁੰਦਾ ਸੀ ਕਿ ਇਹ ਮੇਰਾ ਪੋਤਾ ਅੰਗਰੇਜ਼ ਆ, ਅੰਗਰੇਜ਼ਾਂ ਤਰ੍ਹਾਂ ਹੀ ਸੋਹਣਾ ਲੱਗਦਾ, ਹਲਕੀਆਂ ਹਲਕੀਆਂ ਅੱਖਾਂ ਬਿੱਲੀਆਂ ਏ। ਇਹੀ ਇਸੇ ਵਜ੍ਹਾ ਨਾਲ ਇਸ ਖਾਨਦਾਨ ਨੇ ਇਸ ਜਿਹੜਾ ਮੋਹਨ ਸਿੰਘ ਸੀ, 1947 ਦੇ ਸਮੇਂ ਤੋਂ ਪਹਿਲੇ ਇਹਨਾਂ ਦੇ ਸਿਰ ਦੇ ਉੱਪਰ ਕੇਸ ਨਹੀਂ ਰੱਖੇ, ਕਿਉਂਕਿ ਲਹਿੰਦੇ ਪੰਜਾਬ ਜਿਹੜਾ ਇਹਨਾਂ ਦਾ ਪਿੰਡ ਸੀ, 37 12 ਐਲ ਦੇ ਵਿੱਚ ਇਹ ਰਹਿੰਦੇ ਹੁੰਦੇ ਸੀ। ਅਸੀਂ ਤੁਹਾਨੂੰ ਦੱਸਦੇ ਜਾਈਏ ਕਿ ਅਬਦੁਲ ਖਾਲਕ ਮੋਹਨ ਸਿੰਘ ਦਾ ਜਿਹੜਾ ਜਨਮ ਵਾਲਾ ਪਿੰਡ 90 12 ਐਲ ਆ, ਜਿਹੜਾ 12 ਐਲ ਦੀ ਟੇਲ 'ਤੇ ਆਖਰੀ ਪਿੰਡ ਆ। ਇਸ ਨੂੰ ਉਸ ਸਮੇਂ ਥਾਣਾ ਲੱਗਦਾ ਹੁੰਦਾ ਸੀ ਕੱਸੋਵਾਲ ਔਰ ਹੱਦਬੰਦੀ ਚੰਨੂ ਵਾਲੀ, ਯਾਨੀ ਜ਼ਿਲ੍ਹਾ multan ਦੀ ਹੱਦਬੰਦੀ ਹੁੰਦੀ ਸੀ। Nirmal Kaur ਨੇ ਇੱਕ ਦਿੱਤੇ ਹੋਏ ਇੱਥੇ ਇੰਟਰਵਿਊ ਵਿੱਚ ਆਖਿਆ ਕਿ ਸਾਡਾ ਭਾਈ ਫਿਰਦਾ تاں رہیا، ਇਸ ਨੂੰ ਨਹੀਂ ਸੀ ਪਤਾ، ਲੇਕਿਨ ਮੇਰੇ ਚਾਚਾ ਜੀ ਨੇ ਬੜੀ ਹਿੰਮਤ ਕੀਤੀ। ਪਾਕਿਸਤਾਨ ਵਿੱਚੋਂ ਜਿਹੜਾ ਵੀ ਕੋਈ ਸ਼ਖਸ ਆਉਂਦਾ ਹੁੰਦਾ ਸੀ ਕੈਨੇਡਾ, ਹਰ ਇੱਕ ਨੂੰ ਪੁੱਛਦਾ ਹੁੰਦਾ ਸੀ ਕਿ ਤੁਸੀਂ ਕਿਹੜੇ ਇਲਾਕੇ ਦੇ ਰਹਿਣੇ ਵਾਲੇ ਆ। ਕੋਈ mintgumary ਨੂੰ ਵੀ ਜਾਣਦਾ ਔਰ ਮਸੀਤਾਂ ਦੇ ਅੱਗੇ ਐਲਾਨ ਵੀ ਕਰਾਂਦਾ ਰਿਹਾ ਸਰਵਨ ਸਿੰਘ, ਤੇ ਸਾਰੇ ਲੋਕਾਂ ਨੂੰ ਦੱਸਦਾ ਵੀ ਹੁੰਦਾ ਸੀ ਕਿ 47 ਸਮੇਂ ਮੇਰੇ ਭਾਈ ਦੀ ਨਿਸ਼ਾਨੀ ਊਧਮ ਸਿੰਘ ਦੀ 1947 ਸਮੇਂ ਅਸੀਂ ਉੱਥੇ ਛੱਡ ਆਏ। ਸਾਨੂੰ ਅੱਜ ਤੱਕ ਪਤਾ ਨਾ ਲੱਗਿਆ ਕਿ ਸਾਡਾ ਮੋਹਨ ਸਿੰਘ ਕਿੱਥੇ ਰਹਿ ਗਿਆ। ਲੇਕਿਨ ਉਸ ਸ਼ਖਸ ਨੇ ਆਪਣੇ ਭਤੀਜੇ ਦੀ ਭਾਲ ਵਿੱਚ ਬੜਾ ਅਹਿਮ ਰੋਲ ਅਦਾ ਕੀਤਾ, ਔਰ ਕਿਉਂਕਿ ਇਸ ਭਤੀਜੇ ਦੇ ਨਾਲ ਉਹਨਾਂ ਦਾ ਪਿਆਰ ਬੜਾ ਸੀ, ਕਿਉਂਕਿ ਸਿਰਫ ਉਹਨਾਂ ਦੀ ਉਮਰ ਦਾ 10 ਸਾਲ ਛੋਟਾ ਸੀ ਮੋਹਨ ਸਿੰਘ ਭਤੀਜਾ। ਆਪ 1947 ਸਮੇਂ 17 ਵਰ੍ਹਿਆਂ ਦਾ ਸੀ ਨੌਜਵਾਨ ਮੁੰਡਾ, ਜਿਹੜਾ ਭਤੀਜਾ ਸੀ ਤਕਰੀਬਨ 7, 7.5 ਸਾਲ ਦਾ। ਪਾਕਿਸਤਾਨ ਲਹਿੰਦੇ punjab ਹੀ ਛੱਡ ਆਏ।
ہاں جی ابا، ਚਲੋ ਚੜ੍ਹ ਜੂਗੇ? ਕੋਈ ਨਹੀਂ, ਡੈਡੀ ਹੁਣੀ, ਮਮ, ਇੱਕ ਮਿੰਟ, ਉਹਨਾਂ ਨੂੰ ਬਹਿ ਲੈਣ ਦਿਓ, ਫਿਰ ਅੱਬਾ ਜੀ ਨੂੰ ਬਿਠਾਉਂਦੇ ਆ। ਚਲੋ, ਚਲੋ ਜੀ। ਕਿੱਧਰ ਨੂੰ ਜਾ ਰਹੇ ਆ? ਕਿਹੜੇ ਪਿੰਡ ਜਾਣਾ? ਲਾਹੌਰ ਜਾਣਾ ਕਿ ਪਿੰਡ ਜਾਣਾ? ਠਹਿਰ ਜਿਓ, ਠਹਿਰ ਜਿਓ, ਠਹਿਰ ਜਿਓ, ਠਹਿਰ ਜਿਓ, ਠਹਿਰ ਜਿਓ, ਠਹਿਰ ਜਿਓ। ਮਾਰੋ ਛੜੱਪਾ। ਏਦਾਂ ਹੀ ਫੋਟੋ ਖਿਚਾ ਲਓ, ਨਹੀਂ ਤਾਂ ਹੈਂ, ਇੱਧਰ ਨੂੰ ਮੂੰਹ ਕਰ ਲਓ, ਏਦਾਂ ਹੀ ਫੋਟੋ ਖਿਚਾ ਲਓ ਇੱਧਰ ਨੂੰ। ਮਮ, ਤੁਸੀਂ ਵੀ ਨਾਲ। ਅੱਬਾ ਨੇ ਚੜ੍ਹਨਾ ਹੀ ਚੜ੍ਹਨਾ। ਚਲੋ ਜੀ, ਮਾਰੋ ਹੁਚਕਾ। 1, 2, 3।
ٹھہر جاؤ، ٹھہر جاؤ، ٹھہر جاؤ۔ چڑھن گئی۔
چلو، نہیں چڑھدی۔ ایدھر نوں بھاجی، ایدھر کھڑے ہو۔
نہیں جی، کوشش تاں پوری کیتی آ، پر تھوڑا اچا آ۔
اچا، نہیں چڑھنا۔
پاکستان چ وی ہیگے ایداں دے ਅੱਬਾ؟ پاکستان چ وی ਹੈਗੇ ਇਹੋ؟
اودھر نوں منہ کرنا، فوٹو اودھر کھچنی آ۔
چل ایدھر نوں فوٹو کھچدی میں۔
اودھر نوں اتے چڑھنا چاہندے آ۔
جاندے جلیبیاں دیکھو ਅੱਬਾ۔ ਅੱਬਾ ਜਲੇਬੀਆਂ ਬਣਾ ਰਹੇ ਆ।
کی حال ਬਾਊ ਜੀ?
ਦੇਖੋ۔ ਦੇਖੋ।
ਰਾਜੀ ਬਾਜੀ ਹੋ?
ਦੱਸੋ ਕਿੱਦਾਂ ਆ?
ਬੋਲੋ।
ਆ ਦੇਖੋ, ਜਲੇਬੀਆਂ ਬਣਾ ਰਹੇ ਆ, ਦੇਖੋ।
ਜਲੇਬੀਆਂ।
ਠੀਕ ਹੈ, ਕਰੋ ਮਿੱਠਾ ਮੂੰਹ।
ਮੂੰਹ ਮਿੱਠਾ ਕਰੋ। ਚਲੋ, ਗਰਮ ਤਾਂ ਨਹੀਂ ਗਾ?
ਨਹੀਂ, ਜ਼ਿਆਦਾ ਨਹੀਂ, ਠੀਕ ਠੀਕ ਹੈ, ਨਾਰਮਲ ਹੀ ਹੈ।
ਦੇਖ ਲਓ।
ਲੈ ਲਓ, ਲੈ ਲਓ।
ਆ ਲਓ, ਅੱਬਾ ਜੀ ਨੂੰ ਜਲੇਬੀਆਂ ਮਿਲ ਰਹੀਆਂ ਹੈਗੀਆਂ। ਦੇਖੋ ਜੀ, ਅੱਬਾ ਜੀ ਜਲੇਬੀਆਂ ਖਾ ਰਹੇ ਆ।
ਭਾਵੇਂ ਸ਼ੂਗਰ ਪਰ ਫੇਰ ਵੀ ਜਲੇਬੀ ਖਾਣੀ ਆ।
ਠੀਕ ਆ ਜੀ, ਸਵਾਦ ਆ?
ਮਹਾਰਾਜ, ਸ਼ੂਗਰਾਂ ਸ਼ਾਗਰਾਂ ਸਭ ਭੱਜ ਜਾਂਦੀਆਂ ਨੇ।
ਅੱਬਾ ਜੀ, ਸਵਾਦ ਆ?
ਨਾ, ਠੀਕ ਆ।
ਠੀਕ ਆ, ਕਹੋ ਬਹੁਤ ਵਧੀਆ।
ਇਹ ਤੇ ਚਲੋ ਹੁਣ ਚੈੱਕ ਹੋਣ ਲੱਗੇ, ਜਦੋਂ ਚੈੱਕ ਹੀ ਨਹੀਂ ਹੁੰਦੀਆਂ ਉਦੋਂ।
ਹਾਂਜੀ, ਅਸੀਂ ਇੱਧਰ ਆਏ ਹੈਗੇ ਆ। ਬਹੁਤ ਵਧੀਆ ਇਹੋ ਰੈਸਟੋਰੈਂਟ ਹੈਗਾ ਇਹਨਾਂ ਦੇ ਕੋਲ। ਇਹ ਵੀ ਖੜੇ, ਟਰੱਕ ਵੀ ਖੜੇ ਹੈਗੇ ਆ, ਰਿਕਸ਼ੇ ਖੜੇ ਆ, ਸਕੂਟਰ ਖੜਾ ਹੈਗਾ ਆ।
ਤੁਸੀਂ ਇੱਥੇ ਰਹਿੰਦੇ?
ਤੇ ਵੀਰ ਜੀ ਜਲੇਬੀਆਂ ਬਣਾ ਰਹੇ ਹੈਗੇ ਆ।
ਅੱਛਾ, ਤੇ ਤੁਹਾਡੇ ਰਿਸ਼ਤੇਦਾਰ ਹੈ?
ਹਾਂਜੀ, ਭਰਾ ਹੀ ਆ ਮੇਰੇ।
ਇਹ ਭਰਾ ਰਹਿ ਗਏ ਅਸੀਂ।
ਇਹ ਉੱਥੇ ਰਹਿ ਗਏ ਸੀਗੇ?
47।
ਫੇਰ ਵੀ ਸ਼ੁਕਰ ਬਾਬੇ ਨੇ ਮੇਲ ਕਰਾ ਦਿੱਤੇ ਆ।
ਠੀਕ ਆ ਆਪਾਂ।
ਇਹਨਾਂ ਨੇ ਇਸਲਾਮ ਧਰ ਲਿਆ ਫਿਰ, ਮਾਹੌਲ ਮੁਤਾਬਕ ਹੋ ਗਿਆ ਨਾ।
ਕੱਲਾ ਹੀ ਬਚਿਆ ਨਾ, ਸਾਰੀ ਫੈਮਿਲੀ ਬਚ ਸੀ।
ਦੇਖੋ ਜੀ, ਧਰਮ ਨੂੰ ਆਪਾਂ ਕੀ ਕਹਿਣਾ, ਜੇ ਸਾਰੇ ਆਪਣੇ ਚ ਇਨਸਾਨੀਅਤ ਹੈਗੀ ਹੈ ਤੇ।
ਵਧੀਆ ਮਿੱਠੀਆਂ।
ਜੇ ਰੱਬ ਦਾ ਪਿਆਰ ਹੈਗਾ ਤੇ।
ਇਹ ਚਾਚੇ ਦੇ ਕੋਲ ਹੋਰ ਥਾਂ ਕਰਕੇ ਇਹ ਬਚ ਕੇ ਆ ਗਏ।
ਓਕੇ।
ਇਹ ਉੱਥੇ ਨੱਠਾ ਫਿਰਦਾ ਰਿਹਾ ਕਮਾਦਾਂ 'ਚ, ਕਦੇ ਮੱਕੀ 'ਚ।
ਹਾਂਜੀ, ਇਹ ਪੁੱਛ ਰਹੇ ਹੈਗੇ ਆ ਵੀ ਕਿਸ ਤਰ੍ਹਾਂ ਹੈਗੇ ਆ ਅੱਬਾ ਜੀ, ਕੀ ਰਿਸ਼ਤੇਦਾਰੀ ਹੈਗੀ ਆ, ਤੇ ਉਹ ਦੱਸ ਰਹੇ ਹੈਗੇ ਆ। ਤੇ ਅੱਬਾ ਜੀ ਆਪਣੀਆਂ ਜਲੇਬੀਆਂ ਇੰਜੋਏ ਕਰ ਰਹੇ ਹੈਗੇ ਆ। ਇਹ ਸਭ ਆਪਣਾ ਹੀ ਹੈਗਾ ਆ, ਦੇਸੀ ਸਟਰੀਟ ਹੈਗੀ, ਸਾਰੇ ਇੱਥੇ ਤਰ੍ਹਾਂ ਤਰ੍ਹਾਂ ਦੇ।
ਕਿਸਮਤ ਵਾਲੇ ਬੰਦੇ ਹੁੰਦੇ ਆ ਜਿਹਨਾਂ ਨੇ ਏਦਾਂ ਕਰਾਂਗੇ।
ਕਦੇ ਤਾਂ ਮਿਲੇ ਅਸੀਂ ਦੋ ਵਾਰ।
ਉਹ ਸ਼ੁਕਰ ਬਾਬਾ ਜੀ ਦਾ ਜਿਨ੍ਹਾਂ ਤੁਹਾਨੂੰ ਮੇਲ ਕਰਾ ਦਿੱਤਾ ਨਾਲ।
ਦੋ ਵਾਰੀ ਜਾ ਆਏ ਆ ਇਹਨਾਂ ਦੇ ਡੇਰੇ ਉੱਥੇ।
ਤੇ ਤੁਸੀਂ ਗਏ ਪਾਕਿਸਤਾਨ?
ਪਹਿਲੀ ਵਾਰੀ ਅਸੀਂ ਗਏ ਸੀ 2 ਸਾਲ ਪਹਿਲਾਂ।
ਦੋ ਵਾਰੀ ਗਏ ਆ। ਹੁਣ ਪਹਿਲੀ ਵਾਰੀ ਇੱਥੇ।
ਪਰ ਉੱਥੇ ਵੇਖ ਰਹੇ ਆ।
ਹਾਂਜੀ, ਪਰਿਵਾਰ ਬਹੁਤ ਵੱਡਾ ਇਹਨਾਂ ਦਾ।
ਅੱਛਾ।
ਛੇ ਪੁੱਤ ਤੇ ਤਿੰਨ ਲੜਕੀਆਂ।
ਓਕੇ।
ਵੱਡਾ ਪਰਿਵਾਰ ਆ ਹੁਣ ਚਲੋ।
ਮਰੱਬਾ ਜ਼ਮੀਨ ਦਾ, ਉਹਦੇ ਵਿੱਚ ਹੀ ਡੇਰਾ ਲਾਇਆ ਹੈ। ਹਾਂਜੀ।
لاہور توں کوئی 300۔
You guys looking beautiful.
Thank you. ہاں جی۔
آہ پیپر واٹس ایپ۔
طرح طرح دیاں برفیاں آ جی، ਪੂਰਾ ਸਟਾਲ ਲੱਗਾ ਹੈ، ਜਿਹੜੀ ਮਰਜ਼ੀ ਲਾ ਲਓ ਤੁਸੀਂ। ਇੱਧਰਲੇ ਪਾਸੇ ਹੈਗੀ ਆ ਡਰਾਈ ਫਰੂਟਸ, ਨਟਸ ਤੇ ਰੱਖੜੀਆਂ ਹੈਗਾ ਆ, ਭੈਣ ਭਰਾ ਦਾ ਮੇਲਾ ਹੈਗਾ ਆ।
ਥੋੜ੍ਹੇ ਜਿਹੇ ਗਾਂਹ ਨੂੰ।
ਬਾਬਾ ਜੀ।
ਲਾਗੇ ਹੋ ਜਾ, ਲਾਗੇ, ਡਰ ਲੱਗਦਾ। ਫੋਟੋ ਹੀ ਆ।
ਦੇਖਿਓ, ਲੰਘ ਲੈਣ ਦਿਓ ਤੁਸੀਂ।
ਲੰਘ ਲੈਣ ਦਿਓ। ਲਾਗੇ, ਲਾਗੇ ਹੋ ਜਾ।
ਵੀਡੀਓ ਬਣਾ ਲੈਣੀ। ਇਹਦੇ ਲਾਗੇ ਵੀ کھڑنا ابا؟
ہاں جی، ہاں جی، کھڑنا۔ چلو بھا جی، اوتھے کھلوو۔
ممی نہیں ہٹدے۔
نہیں، نہیں، اینی محنت نال آئے آں۔
ہیلو جی، چلو جی، ਚਲੋ, ਸੌਰੀ۔
چلو۔
ਓਕੇ۔ ਤਰ੍ਹਾਂ ਤਰ੍ਹਾਂ ਦੀਆਂ ਬਰਫੀਆਂ ਹੈ ਜੀ, ਪੂਰਾ ਸਟਾਲ ਲੱਗਾ ਹੈ، ਜਿਹੜੀ ਮਰਜ਼ੀ ਲਾ ਲਓ ਤੁਸੀਂ। ਇੱਧਰਲੇ ਪਾਸੇ ਹੈਗੀ ਆ ਡਰਾਈ ਫਰੂਟਸ, ਨਟਸ ਤੇ ਰੱਖੜੀਆਂ ਹੈਗਾ ਆ, ਭੈਣ ਭਰਾ ਦਾ ਮੇਲਾ ਹੈਗਾ ਆ।
ਥੋੜ੍ਹੇ ਜਿਹੇ ਗਾਂਹ ਨੂੰ।
ਬਾਬਾ ਜੀ।
ਲਾਗੇ ਹੋ ਜਾ, ਲਾਗੇ, ਡਰ ਲੱਗਦਾ। ਫੋਟੋ ਹੀ ਆ।
ਦੇਖਿਓ, ਲੰਘ ਲੈਣ ਦਿਓ ਤੁਸੀਂ।
ਲੰਘ ਲੈਣ ਦਿਓ। ਲਾਗੇ, ਲਾਗੇ ਹੋ ਜਾ।
ਵੀਡੀਓ ਬਣਾ ਲੈਣੀ। ਇਹਦੇ ਲਾਗੇ ਵੀ کھڑنا ابا؟
ہاں جی، ہاں جی، کھڑنا۔ چلو بھا جی، اوتھے کھلوو۔
ممی نہیں ہٹدے۔
نہیں، نہیں، اینی محنت نال آئے آں۔
ہیلو جی، چلو ਜੀ, ਚਲੋ, ਸੌਰੀ।
چلو۔
ਓਕੇ۔ ہاں جی، ہاں جی، کھا رہے آ جی ਕੁਲਚੇ ਨਾਨ, ਛੋਲੇ ਭਟੂਰੇ, ਛੋਲੇ ਨਾਨ, ਆਲੂ ਪਰੌਂਠੇ, ਗੋਭੀ ਪਰੌਂਠਾ, ਪਨੀਰ ਪਰੌਂਠਾ, ਛੋਲੇ ਕੁਲਚੇ, ਪੂਰੇ ਪੂਰੇ ਬਹੁਤ ਟੇਸਟੀ ਆ। ਅੱਜ ਅਸੀਂ ਪਾਰਟੀ ਤੇ ਜਾ ਰਹੇ ਹੈਗੇ ਆਂ, ਸਾਰੇ ਤਿਆਰ ਹੋਏ ਆ, ਮਮ ਡੈਡ ਨਾਲ ਆ।
ਅਸੀਂ ਆਸ ਰੱਖਦੇ ਹਾਂ ਕਿ ਸਾਡੀ ਇਹ ਤੁਸੀਂ ਵੀਡੀਓ ਅਖੀਰ ਤੱਕ ਜ਼ਰੂਰ ਵੇਖੋਗੇ ਤੇ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਕਿਸ ਤਰ੍ਹਾਂ ਦੀ ਰਹੀ, ਜ਼ਰੂਰ ਕਮੈਂਟਸ ਬਾਕਸ 'ਚ ਲਿਖਣਾ ਤੇ ਸੱਜਣ ਮਿੱਤਰਾਂ ਨਾਲ ਇਸ ਨੂੰ ਸ਼ੇਅਰ ਜ਼ਰੂਰ ਕਰਨਾ।
اپنا سکوٹر۔
اچھا، سکوٹر نال جوڑدے آ۔ ہاں۔ اچھا، اچھا۔
کدی جھوٹی جوڑ لیندا۔
ਚੰਗੇ ਲੱਗਦੇ ਇੱਥੇ ਗੋਰਿਆਂ ਲਈ ਬਹੁਤ ਇਹ ਵਧੀਆ ਚੀਜ਼ ਹੈ ਇਹ ਤਾਂ ਕਹਿਣ।
ਬਹੁਤ ਸੋਹਣੇ ਲੱਗਦੇ, ਸਾਨੂੰ ਕੀ ਕਹਿੰਦੇ?
ਨਹੀਂ ਨਹੀਂ, ਕਹਿੰਦੇ ਕੁਛ ਨਹੀਂ, ਪਰ ਆਪਾਂ ਇੰਨਾ ਨਹੀਂ ਵੀ ਜਿੱਦਾਂ
ਇਹ ਆ ਵੀ ਹੀਂਕ ਕੇ ਦਿਖਾ।
ਵੀ ਜਿੱਦਾਂ ਇਹ ਲੋਕੀ ਬਹੁਤ ਲਾਈਕ ਕਰਦੇ ਆ ਵੀ ਦੇਖਣ ਆਉਂਦੇ, ਨਿਆਣਿਆਂ ਨੂੰ ਝੂਟੇ ਦਵਾਉਂਦੇ ਇਹਨਾਂ ਤੇ।
ਅੱਬਾ, ਕਿੱਦਾਂ, ਠੀਕ ਆ?
ਹਾਂ।
ਕਿੱਥੇ ਆਏ ਆ?
ਪਾਰਕ ਚ।
ਇਹ ਪਾਰਕ ਬਣੀ।
ਕੁਝ ਪਾਰਕ।
ਪਾਰਕ, ਪਾਰਕ ਬਣੀ।
ਇੱਧਰ ਕਿੱਧਰ ਤੁਰਨਾ ਹੁੰਦਾ?
ਬਸ ਇੱਧਰ ਨੂੰ, ਇੱਧਰ ਨੂੰ ਆਓ।
ਫੋਟੋ ਨਹੀਂ ਲੈਣੀ?
ਕਿਹਦੀ? ਮੈਂ ਵੀਡੀਓ ਬਣਾ ਰਹੀ ਹਾਂ। ਵੀਡੀਓ ਬਣਾਉਣੀ, ਫਿਰ ਸ਼ੋਅ ਕਰੂੰਗੀ ਅੱਬਾ ਵੀ। ਅੱਜ ਅੱਬਾ ਜੀ ਨੂੰ ਪਾਰਕ ਲੈ ਕੇ ਆਏ ਆ। ਅੱਬਾ ਜੀ ਘੁੰਮਦੇ ਫਿਰਦੇ ਪਾਰਕ ਵਿੱਚ, ਮਮ ਡੈਡ। ਬਹੁਤ ਵਧੀਆ ਪਾਰਕ ਹੈਗੀ ਆ, ਬੜਾ ਸਭ ਪਰਿਵਾਰ ਇੱਥੇ ਆਉਂਦੇ, ਪਿਕਨਿਕ ਕਰਦੇ ਆ। ਇੱਥੇ ਘੋੜੇ ਹੈਗੇ ਆ।
ਆਹ ਪਾਣੀ ਆ, ਜਦੋਂ ਮੂੰਹ ਲਾਉਣਾ ਪਾਣੀ ਉਦੋਂ ਆਉਣਾ ਹੈ।
ਅੱਛਾ।
ਜਦੋਂ ਮੂੰਹ ਚੱਕ ਲੈਣਾ, ਪਾਣੀ ਬੰਦ ਹੋ ਜਾਣਾ।
ਬੰਦ ਹੋ ਜਾਣਾ।
ਹਾਂ।
ਕਿੱਧਰ ਨੂੰ ਜਾ ਰਹੇ? ਇੱਦਾਂ ਘੁੰਮ ਜਾਓ, ਇੱਧਰ ਨੂੰ ਚਲੋ ਅਜੇ। ਇੱਧਰੋਂ ਹੋ ਕੇ ਆਪਾਂ ਇੱਧਰ ਨੂੰ ਫਿਰ ਚੱਲਦੇ ਹਾਂ।
ਮੋਟਰਸਾਈਕਲ।
ਆਪਣਾ ਸਕੂਟਰ।
ਅੱਛਾ, ਸਕੂਟਰ ਨਾਲ ਜੋੜਦੇ ਆ, ਅੱਛਾ ਅੱਛਾ।
ਕਦੀ ਝੋਟੀ ਜੋੜ ਲੈਂਦਾ।
ਅੱਬਾ ਆਪਣੀ ਟੌਰ ਕੱਢ ਲਿਆ, ਕੱਲ੍ਹ ਨੂੰ ਪਾਰਟੀ ਤੇ ਜਾਣਾ ਅੱਬੇ ਨੇ।
ਹਾਂ, ਉਧਰੋਂ ਰੂਮ ਹਟਾ ਦਿੱਤਾ ਸੀ, ਇਧਰੋਂ ਰੂਮ ਹਟਾ ਦਿੱਤਾ।
ਆਹੋ, ਇੱਥੇ ਸੀਗਾ ਰੂਮ।
ਪਿੱਛੇ ਜਿਹੜਾ
ਪਿੱਛੇ ਤੋਂ ਉਦਾਂ ਹੀ ਆ।
ਹੋਰ ਸਭ ਠੀਕ ਠਾਕ?
ہور انکل کداں ایہناں دا ڈیڈی؟
اوہ تاں پاس ہو گئے۔
کدوں ہوئے؟
اوہ سال ہو گئے۔
سال ہو گیا؟ اچھا، کوئی پتا نہیں لگیا آپاں نوں۔ میں پچھیا سی اک واری ایہناں دا کوئی ریلیٹو۔
ہاں، اودھروں روم ہٹا دتا سی، ایدھروں روم ہٹا دتا۔
آہو، ایدھر ایتھے سیگا روم۔ پچھے توں اوداں ای آ۔
ہاں جی، ہاں جی۔
ہور سب ٹھیک ٹھاک؟ ہور انکل کداں ایہناں دا ڈیڈی؟
اوہ تاں پاس ہو گئے۔
کدوں ہوئے؟
اوہ سال ہو گئے۔
سال ਹੋ ਗਿਆ؟ ਅੱਛਾ, ਕੋਈ ਪਤਾ ਨਹੀਂ ਲੱਗਿਆ ਆਪਾਂ ਨੂੰ। ਮੈਂ ਪੁੱਛਿਆ ਸੀ ਇੱਕ ਵਾਰੀ ਇਹਨਾਂ ਦਾ ਕੋਈ ਰਿਲੇਟਿਵ ਸੀ, ਉਹ ਕਹਿੰਦਾ ਹੁੰਦਾ ਵੀਕ ਬਹੂਕ ਬਹੋਤ।
ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ।
ਹਰ ਤੀਜੜੀ ਲਾਵ ਮਨ ਚਾਉ ਭਇਆ, ਬੈਰਾਗੀਆ ਬਲ ਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ, ਵਡਭਾਗੀਆ ਬਲ ਰਾਮ ਜੀਓ। ਨਿਰਮਲ ਹਰ ਪਾਇਆ, ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡਭਾਗੀ ਪਾਇਆ, ਕਥੀਐ ਅਕਥ ਕਹਾਣੀ। ਹਿਰਦੈ ਹਰ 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 ਗੁਣ ਉਪਜੀ, ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ। ਹਰ ਤੀਜੜੀ ਲਾਵ।
ਹਰ ਚੌਥੜੀ ਲਾਵ।
ਸੰਤ ਜਨਾ ਵਡਭਾਗੀ ਪਾਇਆ, ਕਥੀਐ ਅਕਥ ਕਹਾਣੀ। ਹਿਰਦੈ ਹਰ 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 ਗੁਣ ਉਪਜੀ, ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ। ਹਰ ਤੀਜੜੀ ਲਾਵ।
ਹਰ ਚੌਥੜੀ ਲਾਵ।